ਆਪ ਜੀ ਸਰਵਣ ਕਰ ਰਹੇ ਸੀ june ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਪਿਛੋਕੜ ਅਤੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਨੂੰ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕੀ ਕੁਝ ਵਾਪਰਿਆ, ਜਿੱਥੇ ਆਪ ਜੀ ਨੇ ਫੌਜੀ ਕਾਰਵਾਈ ਦੇ ਬਾਰੇ ਅਤੇ ਖਾੜਕੂ ਸਿੰਘਾਂ ਦੇ ਜਵਾਬੀ ਕਾਰਵਾਈ ਦੇ ਬਾਰੇ ਸਰਵਣ ਕੀਤਾ ਹੈ, ਉੱਥੇ ਹੋਰ ਕਿਹੜਾ-ਕਿਹੜਾ ਦੁਖਾਂਤ ਵਾਪਰਿਆ ਤੇ ਸੱਤ ਤੇ ਅੱਠ ਜੂਨ ਨੂੰ ਫਿਰ ਕੀ ਕੁਝ ਹੁੰਦਾ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਦੇਸ਼ ਦੀ ਫੌਜ ਆਪਣੇ ਨਾਗਰਿਕਾਂ ਦੇ ਉੱਪਰ ਹਮਲਾ ਨਹੀਂ ਕਰਦੀ। ਇਹ ਭਾਰਤੀ ਹਕੂਮਤ ਵੱਲੋਂ ਹੀ ਕੀਤਾ ਗਿਆ ਕਿ ਸਿੱਖਾਂ ਦੇ ਉੱਪਰ ਭਾਰਤੀ ਫੌਜ ਨੇ ਜਿਹੜਾ ਉਹ ਹਮਲਾ ਕੀਤਾ ਸੀ। ਜੇਕਰ ਦੇਸ਼ ਦੇ ਅੰਦਰ ਕੋਈ ਗੱਲ ਹੁੰਦੀ ਹੈ ਤੇ ਉਹਦੇ ਵਾਸਤੇ ਜਿਹੜਾ ਵਾ ਉਹ ਪੁਲਿਸ ਹੁੰਦੀ ਹੈ ਜਾਂ ਫਿਰ ਸੀ ਆਰ ਪੀ ਹੁੰਦੀ ਹੈ। ਇਹ ਭਾਰਤੀ ਖਿੱਤੇ ਦੇ ਵਿੱਚ ਹੀ ਹੋਇਆ ਸੀ ਕਿ ਪਹਿਲੀ ਵਾਰ ਹੋਇਆ ਕਿ ਫੌਜ ਨੇ ਆਪਣੇ ਹੀ ਨਾਗਰਿਕਾਂ ਦੇ ਉੱਪਰ ਜਿਹੜਾ ਸੀ ਉਹ ਹਮਲਾ ਕੀਤਾ। ਫਿਰ ਹਮਲਾ ਵੀ ਇੰਨਾ ਭਿਆਨਕ ਸੀ ਕਿ ਟੈਂਕਾਂ ਤੇ ਤੋਪਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਆਲੇ ਦੁਆਲੇ ਜਿਹੜਾ ਸੀ ਉਹ ਤਬਾਹੀ ਮਚਾ ਕੇ ਰੱਖ ਦਿੱਤੀ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਸੀ ਉਹ ਢਹਿ ਢੇਰੀ ਕਰ ਦਿੱਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਦੇ ਸਾਹਮਣੇ ਪਾਸੇ ਜਿਹੜਾ ਸੀ ਉਹ ਵੱਡਾ ਇੱਕ ਮੰਗੋਰਾ ਜਿਹੜਾ ਉਹ ਪਾ ਦਿੱਤਾ ਗਿਆ ਸੀ ਔਰ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਾਣ ਵਾਲੀ ਜਿਹੜੀ ਦਰਸ਼ਨੀ ਡਿਉਢੀ ਹੈ ਉਹਦੇ ਵਿੱਚ ਵੀ ਜਿਹੜਾ ਵੱਡਾ ਇੱਕ ਮੰਗੋਰਾ ਜਿਹੜਾ ਉਹ ਪਾਇਆ ਹੋਇਆ ਸੀ। ਆਲੇ ਦੁਆਲੇ ਜਿੱਥੇ ਸਿੱਖਾਂ ਨੇ ਮੋਰਚੇ ਬਣਾਏ ਸੀ ਉਹ ਸਭ ਨੂੰ ਜਿਹੜਾ ਉਹ ਢਹਿ ਢੇਰੀ ਕਰ ਦਿੱਤਾ ਗਿਆ ਸੀ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦਾ ਆਲਾ ਦੁਆਲਾ ਜਿਹੜਾ ਉਹ ਅੱਗ ਦੇ ਨਾਲ ਸੜਦਾ ਪਿਆ ਸੀ। ਜੇਕਰ ਇਹ ਵੀ ਮੰਨਿਆ ਜਾਏ ਕਿ ਫੌਜ ਨੇ ਜਿਹੜਾ ਸੀ ਇਹ ਖਾੜਕੂ ਸਿੱਖ ਜਿਹੜੇ ਅੱਗੋਂ ਜਵਾਬੀ ਕਾਰਵਾਈ ਕਰ ਰਹੇ ਸੀ ਉਹਨਾਂ ਵਾਸਤੇ ਕੀਤਾ, ਤਾਂ ਸੱਚ ਇਹ ਹੈ ਕਿ ਉਸ ਵੇਲੇ ਦੇ ਨਾਲ ਬਹੁਤ ਸਾਰੇ ਐਸੇ ਸ਼ਰਧਾਲੂ ਸਨ ਜਿਹੜੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਏ, ਜਿਹੜੇ ਫੌਜ ਨੇ ਫੜ ਕੇ ਮਾਰ ਦਿੱਤੇ। ਤੇ ਸੱਚ ਇਹ ਹੈ ਕਿ ਉਹ ਜਿਹੜੇ ਫੜ ਕੇ ਮਾਰੇ ਗਏ ਉਹ ਕਿਹੜੇ ਅੱਤਵਾਦੀ ਸੀ। ਉਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਹੈ ਜਿਹੜੀਆਂ ਸਿੰਘ ਸਾਹਿਬਾਨ ਨੇ ਆਪਣੀਆਂ ਅੱਖਾਂ ਨਾਲ ਵੇਖੀਆਂ ਜਾਂ ਉਸ ਵੇਲੇ ਦੇ ਜਿਹੜੇ ਚਸ਼ਮਦੀਦ ਗਵਾਹ ਏ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖੀਆਂ ਸੀ। ਪੈਂਤੀ ਤੋਂ ਛੱਤੀ ਨੌਜਵਾਨ ਸੀ ਜਿਨ੍ਹਾਂ ਨੂੰ ਇੱਕ ਕਤਾਰ ਦੇ ਵਿੱਚ ਖੜ੍ਹਿਆ ਕੀਤਾ ਗਿਆ ਔਰ ਉਹਨਾਂ ਨੂੰ ਗੋਲਾ ਮਾਰ ਕੇ ਜਿਹੜਾ ਉਡਾ ਦਿੱਤਾ ਗਿਆ। ਹੁਣ ਜਿਹੜੇ ਪੈਂਤੀ ਤੋਂ ਛੱਤੀ ਨੌਜਵਾਨ ਗੋਲਾ ਮਾਰ ਕੇ ਉਡਾ ਦਿੱਤੇ ਗਏ, ਉਹਨਾਂ ਨੇ ਕਿਹੜਾ ਕੋਈ ਮਤਲਬ ਅੱਗੋਂ ਜਵਾਬੀ ਕਾਰਵਾਈ ਕੀਤੀ ਸੀ, ਉਹ ਅੱਤਵਾਦੀ ਵੀ ਨਹੀਂ ਸੀ। ਔਰ ਉਸ ਵੇਲੇ ਦੇ ਨਾਲ ਬਾਬਾ ਜਰਨੈਲ ਸਿੰਘ ਤੇ ਬਾਕੀ ਜਿਹੜੇ ਜਥੇ ਦੇ ਸਿੰਘ ਸਨ ਉਹਨਾਂ ਦੇ ਕੋਲ ਸੰਥਿਆ ਪ੍ਰਾਪਤ ਕਰਨ ਵਾਸਤੇ ਸੌ ਦੇ ਕਰੀਬ ਜਿਹੜੇ ਬੱਚੇ ਸੀ ਉਹ ਰਹਿੰਦੇ ਸੀ। ਤਾਂ ਉਹ ਜਿਹੜੇ ਸੌ ਦੇ ਕਰੀਬ ਸਿੱਖ ਵਿਦਿਆਰਥੀ ਸਨ ਉਹਨਾਂ ਸਾਰਿਆਂ ਨੂੰ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਖਿਲਾਰ ਕੇ ਪਹਿਲਾਂ ਪੁੱਛਿਆ ਗਿਆ ਫੌਜ ਦੇ ਵੱਲੋਂ ਵੀ ਤੁਸੀਂ ਅੱਤਵਾਦੀ ਹੋ, ਤੇ ਬਾਅਦ ਵਿੱਚ ਜਿਹੜਾ ਸੀ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਹੁਣ ਉਹ ਜਿਹੜੇ ਬੱਚੇ ਸਨ ਸਿੱਖਣ ਵਾਸਤੇ ਆਏ, ਉਹ ਕੋਈ ਅੱਤਵਾਦੀ ਵੀ ਨਹੀਂ ਸੀ। ਔਰ ਇਸੇ ਤਰ੍ਹਾਂ ਦੇ ਨਾਲ ਅਠਾਈ ਬੱਚੇ ਜਿਨ੍ਹਾਂ ਦੀ ਉਮਰ ਚਾਰ ਤੋਂ ਬਾਰਾਂ ਸਾਲ ਦੇ ਕਰੀਬ ਸੀ, ਉਹਨਾਂ ਸਾਰਿਆਂ ਨੂੰ ਫੌਜ ਜਿਹੜੀ ਹੈ ਉਹ ਫੜ ਕੇ ਲੈ ਜਾਂਦੀ ਹੈ। ਕਿ ਉਹ ਜਿਹੜੇ ਚਾਰ ਤੋਂ ਬਾਰਾਂ ਸਾਲ ਦੇ ਬੱਚੇ ਸੀ ਉਹ ਅੱਤਵਾਦੀ ਸੀ? ਸੱਚ ਇਹ ਹੈ ਕਿ ਉਹਨਾਂ ਦੇ ਉੱਪਰ ਵੀ ਜ਼ੁਲਮ ਕੀਤਾ ਗਿਆ।
ਇੱਦਾਂ ਹੀ ਜਿਹੜਾ ਸਰਾਵਾਂ ਦੇ ਵਿੱਚ ਜਿਹੜੀ ਸੰਗਤ ਠਹਿਰੀ ਹੋਈ ਸੀ, ਉਹਨਾਂ ਸਰਾਵਾਂ ਦੇ ਵਿੱਚ ਠਹਿਰੀ ਹੋਈ ਸੰਗਤ ਦੇ ਉੱਪਰ ਬੰਬ ਸੁੱਟ ਕੇ ਜਿਹੜਾ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਜਿਹੜੇ ਸਿੱਖ ਲੀਡਰ ਸਨ, ਜਿਵੇਂ ਕਿ ਲੌਂਗੋਵਾਲ, ਟੌਹੜਾ, ਰਾਮੂਵਾਲੀਆ, ਉਹਨਾਂ ਸਾਰਿਆਂ ਨੂੰ ਜਿਹੜਾ ਇੱਕ ਕਮਰੇ ਦੇ ਵਿੱਚ ਕਈ ਦਿਨ ਤੱਕ ਜਿਹੜਾ ਉਹ ਬੰਦ ਰੱਖਿਆ ਗਿਆ ਔਰ ਪਿਆਸਾ ਰੱਖਿਆ ਗਿਆ, ਕੋਈ ਪੀਣ ਵਾਸਤੇ ਪਾਣੀ ਤੱਕ ਵੀ ਜਿਹੜਾ ਉਹ ਨਹੀਂ ਦਿੱਤਾ ਗਿਆ। ਤਾਂ ਜਿਸ ਵੇਲੇ ਦੇ ਨਾਲ ਟੌਹੜਾ ਸਾਹਿਬ ਦੇ ਕਮਰੇ ਦੇ ਬਾਹਰ ਇੱਕ ਫੌਜ ਵਾਲਾ ਜਿਹੜਾ ਵਾ ਉਹ ਸਿਗਰਟ ਪੀ ਰਿਹਾ ਸੀ, ਤਾਂ ਉਸ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਕਹਿੰਦੇ ਆ ਕਿ ਮੈਂ ਇੱਥੋਂ ਦਾ ਪ੍ਰਧਾਨ ਹੈ, ਇੱਥੇ ਸਿਗਰਟ ਜਿਹੜੀ ਹੈ ਤੂੰ ਨਹੀਂ ਪੀ ਸਕਦਾ, ਜੇ ਤੂੰ ਸਿਗਰਟ ਪੀਣੀ ਨਹੀਂ ਹਟਣਾ ਤਾਂ ਮੈਨੂੰ ਗੋਲੀ ਮਾਰ ਦੇ, ਕਿਉਂਕਿ ਮੈਂ ਆਪਣੀਆਂ ਅੱਖਾਂ ਨਾਲ ਇਹ ਸਾਰਾ ਕੁਝ ਨਹੀਂ ਵੇਖ ਸਕਦਾ। ਤਾਂ ਉਸ ਵੇਲੇ ਉਹ ਜਿਹੜਾ ਫੌਜ ਦਾ ਫੌਜ ਵਾਲਾ ਸੀ ਉਹਨੇ ਕਿਹਾ, ਚੁੱਪ ਕਰ ਬੂੜੇ, ਨਹੀਂ ਤਾਂ ਗੋਲੀ ਮਾਰ ਦੂੰਗਾ। ਇੱਦਾਂ ਕਰਕੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੀ ਬੇਪਤੀ ਜਿਹੜੀ ਉਹ ਕੀਤੀ ਗਈ। ਜਿਸ ਮੁਕੱਦਸ ਥਾਂ ਵਾਸਤੇ ਸਿੱਖ ਜਿਹੜੇ ਹੈ ਮੰਗ ਕਰ ਰਹੇ ਸੀ ਕਿ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕੀ ਦੇਣਾ ਸੀ, ਫੌਜ ਬੂਟਾਂ ਸਮੇਤ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਘੁੰਮਦੀ ਪਈ ਸੀ। ਉੱਥੇ ਜਿਹੜੇ ਉਹ ਸੀ ਸਿਗਰਟਾਂ ਪੀ ਰਹੇ ਸਨ। ਔਰ ਜੇ ਕੋਈ ਛੋਟਾ ਬੱਚਾ ਕੋਲ ਖਲੋ ਕੇ ਮੰਗ ਕਰਦਾ ਹੈ ਕਿ ਮੈਨੂੰ ਪਾਣੀ ਦਿੱਤਾ ਜਾਏ, ਤਾਂ ਫੌਜੀਆਂ ਨੇ ਉਹਦੇ ਵਿੱਚ ਬੀੜੀਆਂ ਘੋਲ ਕੇ ਕਿਹਾ ਵੀ ਲੈ ਇਹ ਤੇਰੇ ਗੁਰੂ ਦਾ ਅੰਮ੍ਰਿਤ ਹੈ, ਇਹਨੂੰ ਪੀ ਲਾ। ਔਰ ਫੌਜ ਜਿਹੜੀ ਹੈ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਕਹਿ ਰਹੀ ਸੀ ਰਾਜ ਕਰੇਗਾ ਡੋਗਰਾ, ਔਰ ਗਾਲਾਂ ਕੱਢ ਕੱਢ ਕੇ ਕਹਿ ਰਹੇ ਸੀ ਕਿ ਇਨ ਸਾਲੋਂ ਕੋ ਮਾਰੋ। ਇੱਦਾਂ ਕਰਕੇ ਤਬਾਹੀ ਜਿਹੜੀ ਹੈ ਉਹ ਦਰਬਾਰ ਸਾਹਿਬ ਦੇ ਆਲੇ ਦੁਆਲੇ ਤੇ ਪਰਿਕਰਮਾ ਦੇ ਵਿੱਚ ਕੀਤੀ ਸੀ। ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਲਾਸ਼ਾਂ ਹੀ ਲਾਸ਼ਾਂ ਜਿਹੜੀਆਂ ਉਹ ਨਜ਼ਰ ਆਉਂਦੀਆਂ ਸੀ, ਉਹਨਾਂ ਸਰੀਰਾਂ ਦੇ ਵਿੱਚੋਂ ਖੂਨ ਵਹਿ ਰਿਹਾ ਸੀ ਔਰ ਇੱਥੋਂ ਤੱਕ ਕਿ ਉਹਨਾਂ ਦੇ ਵਿੱਚ ਬੋ ਤੱਕ ਜਿਹੜੀ ਉਹ ਫੈਲ ਗਈ ਸੀ। ਪੰਜ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਕੋਈ ਇਲਾਹੀ ਗੁਰਬਾਣੀ ਦਾ ਕੀਰਤਨ ਨਹੀਂ ਹੋ ਸਕਿਆ, ਮਰਿਆਦਾ ਜਿਹੜੀ ਉਹ ਬਹਾਲ ਨਹੀਂ ਰਹਿ ਸਕੀ। ਔਰ ਜਿਹੜੇ ਸਿੰਘ ਕੀਰਤਨ ਕਰਨ ਵਾਸਤੇ ਜਾ ਰਹੇ ਸੀ, ਚਾਹੇ ਭਾਈ ਅਮਰੀਕ ਸਿੰਘ ਜੀ ਹੋਣ, ਚਾਹੇ ਉਹਨਾਂ ਤੋਂ ਬਾਅਦ ਸਿੱਖ ਜਿਹੜੇ ਗਏ, ਉਹ ਜਿਹੜੇ ਰਸਤੇ ਦੇ ਵਿੱਚ ਗੋਲੀ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਜਾਂਦੇ ਆ। ਤਾਂ ਫਿਰ ਦੋ ਦਿਨ ਤੱਕ ਜਿਹੜਾ ਸੀ ਇੱਕ ਅਖੰਡ ਕੀਰਤਨ ਜਥੇ ਦੇ ਜਿਹੜੇ ਕੁਝ ਸਿੰਘ ਸਨ, ਉਹਨਾਂ ਨੇ ਉੱਥੇ ਆਸਾ ਜੀ ਕੀ ਵਾਰ ਦਾ ਕੀਰਤਨ ਕੀਤਾ। ਬਾਅਦ ਵਿੱਚ ਜਿਹੜਾ ਇੰਨਾ ਕੀਰਤਨ ਵੀ ਕਿੱਥੋਂ ਹੋ ਸਕਦਾ ਸੀ, ਗਲਾ ਸੁੱਕਦਾ ਪਿਆ ਸੀ, ਤਾਂ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਸੀ, ਬਿਜਲੀ ਪਾਣੀ ਕੱਟਿਆ ਹੋਇਆ ਸੀ। ਫਿਰ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਿਹੜਾ ਉਹ ਕਰਦੇ ਰਹੇ। ਤਾਂ ਫਿਰ ਇੱਕ ਸਿੱਖ ਦੇ ਪੱਟ ਦੇ ਵਿੱਚ ਆਣ ਕੇ ਗੋਲੀ ਲੱਗਦੀ ਹੈ, ਉਹ ਪਰ ਉਹ ਪੱਟ ਦੇ ਉੱਪਰ ਜਿਹੜਾ ਦਸਤਾਰ ਬੰਨ੍ਹ ਕੇ ਉਹਨੂੰ ਰੋਕਣ ਦਾ ਜਿਹੜਾ ਯਤਨ ਕੀਤਾ ਗਿਆ, ਪਰ ਖੂਨ ਜ਼ਿਆਦਾ ਵਗਣ ਕਰਕੇ ਭਾਈ ਅਵਤਾਰ ਸਿੰਘ ਜੀ ਜਿਹੜੇ ਸਨ ਉਹ ਉੱਥੇ ਸ਼ਹੀਦ ਹੋ ਜਾਂਦੇ ਹੈ। ਵੀਹ ਤੋਂ ਪੱਚੀ ਜੀ ਜਿਹੜੇ ਸੰਗਤ ਦੇ ਸੀ, ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਸਨ, ਔਰ ਉਹ ਜਿਹੜੇ ਸਨ ਉਹਨਾਂ ਦੇ ਵਿੱਚੋਂ ਕਿਸੇ ਦੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਸ਼ਸਤਰ ਜਿਹੜਾ ਉਹ ਨਹੀਂ ਸੀ ਹੈਗਾ। ਤਾਂ ਉਸ ਵੇਲੇ ਜਿਹੜਾ ਹੈ ਫੌਜ ਇਹ ਕਹਿ ਰਹੀ ਸੀ ਕਿ ਦਰਬਾਰ ਸਾਹਿਬ ਚੋਂ ਗੋਲੀ ਆਉਂਦੀ ਸੀ, ਪਰ ਅਸੀਂ ਦਰਬਾਰ ਸਾਹਿਬ ਤੇ ਕੋਈ ਗੋਲੀ ਜਿਹੜੀ ਨਹੀਂ ਮਾਰੀ। ਨਿਰਾ ਝੂਠ ਸੀ। ਸ਼੍ਰੀ ਦਰਬਾਰ ਸਾਹਿਬ ਜੀ ਦੇ ਅੰਦਰ ਕੋਈ ਵੀ ਖਾੜਕੂ ਸਿੱਖ ਨਹੀਂ ਸੀ ਹੈਗਾ। ਉੱਥੇ ਕੇਵਲ ਸੰਗਤ ਦੇ ਸ਼ਰਧਾਲੂ ਸੀ, ਜਿਨ੍ਹਾਂ ਦੀ ਗਿਣਤੀ ਵੀਹ ਤੋਂ ਪੱਚੀ ਸੀ, ਔਰ ਉੱਥੋਂ ਕੋਈ ਗੋਲੀ ਨਹੀਂ ਚੱਲੀ, ਬਲਕਿ ਉਲਟਾ ਜਿਹੜੇ ਬਾਹਰੋਂ ਫੌਜੀ ਜਿਹੜੇ ਸਨ, ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਬਹੁਤ ਸਾਰੀਆਂ ਗੋਲੀਆਂ ਜਿਹੜੀਆਂ ਮਾਰੀਆਂ। ਜਦੋਂ ਇੰਦਰਾ ਗਾਂਧੀ ਇਹ ਸਾਰਾ ਕੁਝ ਵੇਖਣ ਵਾਸਤੇ ਆਈ ਸੀ, ਉਦੋਂ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਹੋਣਾ ਨੇ ਦਰਬਾਰ ਸਾਹਿਬ ਦੇ ਉੱਪਰ ਲੱਗੀਆਂ ਗੋਲੀਆਂ ਦੇ ਨਿਸ਼ਾਨ ਜਿਹੜੇ ਉਹਨੂੰ ਵਿਖਾਏ ਵੀ ਸੀ। ਜਿੱਥੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਇਮਾਰਤਾਂ ਜਿਹੜੀਆਂ ਨੇ ਉਹਨਾਂ ਦਾ ਬੁਰੇ ਤਰੀਕੇ ਨਾਲ ਨੁਕਸਾਨ ਹੋਇਆ ਸੀ, ਉਹਦੇ ਨਾਲ ਨਾਲ ਜਿਹੜਾ ਤੋਸ਼ਾਖਾਨਾ ਸੀ ਉਹਦੇ ਵਿੱਚ Maharaja Ranjit Singh ਨੇ ਜਿਹੜੀ ਚਾਨਣੀ ਭੇਟ ਕੀਤੀ ਸੀ, ਬਹੁਤ ਕੀਮਤੀ ਸੀ, ਉਹ ਜਿਹੜੀ ਚਾਨਣੀ ਹੈ ਉਹ ਵੀ ਸੜ ਕੇ ਸੁਆਹ ਹੋ ਜਾਂਦੀ ਹੈ। Maharaja Ranjit Singh ਨੇ ਜਿਹੜਾ ਸ਼ੇਰਾ ਜਿਹੜਾ ਸੀ ਭੇਟ ਕੀਤਾ ਸੀ, ਉਹ ਵੀ ਸੜ ਕੇ ਸੁਆਹ ਹੋ ਜਾਂਦਾ, ਤੋਸ਼ੇਖਾਨੇ ਦੇ ਵਿੱਚ ਪਿਆ ਹੋਇਆ। ਹੋਰ ਬਹੁਤ ਸਾਰਾ ਕੀਮਤੀ ਸਮਾਨ ਜਿਹੜਾ ਤੋਸ਼ੇਖਾਨੇ ਦਾ ਉਹ ਸਾਰਾ ਸੜ ਜਾਂਦਾ ਹੈ ਜਾਂ ਫੌਜ ਦੇ ਵੱਲੋਂ ਜਾਣਬੁੱਝ ਕੇ ਸਾੜ ਦਿੱਤਾ ਗਿਆ ਸੀ। ਇਹਦੇ ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਅਗਨ ਭੇਟ ਹੋ ਜਾਂਦੇ ਆ, ਜਿਨ੍ਹਾਂ ਦੀ ਗਿਣਤੀ ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਦੇ ਮੁਤਾਬਕ ਪੱਚੀ ਸੌ ਦੇ ਕਰੀਬ ਸੀ। ਔਰ ਇਹ ਜਾਣਕਾਰੀ ਜਿਹੜੀ ਹੈ ਉਹ ਵਧੇਰੇ ਸਹੀ ਹੋ ਸਕਦੀ ਹੈ ਕਿ ਜਥੇਦਾਰ ਜੋਗਿੰਦਰ ਸਿੰਘ ਵਦਾਂਤੀ ਉਸ ਵੇਲੇ ਸ਼੍ਰੀ ਦਰਬਾਰ ਸਾਹਿਬ ਦੇ ਅਰਦਾਸੀਏ ਸੀ ਤੇ ਬਾਅਦ ਵਿੱਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਣਦੇ ਹੈ। ਸਿੱਖ ਰੈਫਰੈਂਸ ਲਾਇਬ੍ਰੇਰੀ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਅੱਠ ਜੂਨ ਤੱਕ ਉਹ ਬਿਲਕੁਲ ਠੀਕ ਠਾਕ ਸੀ, ਪਰ ਬਾਅਦ ਵਿੱਚ ਫੌਜ ਦੇ ਵੱਲੋਂ ਜਾਣਬੁੱਝ ਕੇ ਉਹਨੂੰ ਅਗਨ ਭੇਟ ਕਰ ਦਿੱਤਾ ਗਿਆ। ਬਹੁਤ ਸਾਰੇ ਜਿਹੜੇ ਇਤਿਹਾਸਕ ਸਰੋਤ ਸੀ, ਹੱਥ ਲਿਖਤ ਦਸਤਾਵੇਜ਼ ਸੀ, ਉਹ ਸਾਰੇ ਜਿਹੜੇ ਫੌਜ ਚੁੱਕ ਕੇ ਲੈ ਗਈ ਔਰ ਜੋ ਕੁਝ ਬਾਕੀ ਬਚਿਆ ਉਹਨੂੰ ਅਗਨ ਭੇਟ ਕਰ ਦਿੱਤਾ ਗਿਆ ਸੀ, ਜਿਹਦੇ ਨਾਲ ਸਿੱਖਾਂ ਦਾ ਚਾਰ ਸੌ ਸਾਲਾਂ ਦਾ ਪਿਆ ਹੋਇਆ ਜਿਹੜਾ ਸਮਾਨ ਸੀ, ਹੱਥ ਲਿਖਤ ਦਸਤਾਵੇਜ਼ ਸੀ, ਖਰੜੇ ਸੀ ਔਰ ਬਹੁਤ ਬੇਸ਼ੁਮਾਰ ਖਜ਼ਾਨਾ ਸੀ, ਉਹ ਸਾਰੇ ਦਾ ਸਾਰਾ ਜਿਹੜਾ ਸੜ ਕੇ ਸੁਆਹ ਹੋ ਜਾਂਦਾ ਹੈ। ਫੌਜ ਦੇ ਵੱਲੋਂ ਫਿਰ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਨੂੰ ਆਪਣੇ ਕੋਲ ਸੱਦਿਆ ਜਾਂਦਾ ਹੈ ਤੇ ਸੱਦ ਕੇ ਫੌਜ ਦਾ ਅਫਸਰ ਕਹਿੰਦਾ ਹੈ ਕਿ ਦਰਬਾਰ ਸਾਹਿਬ ਦੀ ਮਰਿਆਦਾ ਜਿਹੜੀ ਉਹਨੂੰ ਬਹਾਲ ਕੀਤਾ ਜਾਵੇ। ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਜੀ ਕਹਿਣ ਲੱਗੇ ਕਿ ਮੈਂ ਇਕੱਲਾ ਦਰਬਾਰ ਸਾਹਿਬ ਦੀ ਮਰਿਆਦਾ ਕਿਵੇਂ ਬਹਾਲ ਕਰ ਸਕਦਾ, ਮੇਰੇ ਜਿਹੜੇ ਬੰਦੇ ਆ ਉਹਨਾਂ ਨੂੰ ਛੱਡਿਆ ਜਾਵੇ ਜਿਹੜੇ ਕਿ ਫੌਜ ਦੇ ਵੱਲੋਂ ਗ੍ਰਿਫਤਾਰ ਕੀਤੇ ਹੋਏ ਸੀ। ਤਾਂ ਉਸ ਵੇਲੇ ਗਿਆਨੀ ਸਾਹਿਬ ਸਿੰਘ ਹੋਣਾ ਨੇ ਪੱਚੀ ਬੰਦਿਆਂ ਦੀ ਲਿਸਟ ਜਿਹੜੀ ਹੈ ਫੌਜ ਦੇ ਜਿਹੜਾ ਆਫੀਸਰ ਸੀ ਉਹਨੂੰ ਸੌਂਪੀ, ਜਿਹਦੇ ਵਿੱਚੋਂ ਉਹਨੇ ਤੇਰਾਂ ਬੰਦੇ ਜਿਹੜੇ ਛੱਡ ਦਿੱਤੇ ਤੇ ਨਾਲੇ ਬਹੁਤ ਜ਼ਿਆਦਾ ਉਹ ਥੋੜਾ ਔਖਾ ਵੀ ਹੋਇਆ। ਔਰ ਗਿਆਨੀ ਸਾਹਿਬ ਸਿੰਘ ਦੇ ਅਨੁਸਾਰ ਕਿ ਉਹ ਬਾਰਾਂ ਤਰੀਕ ਤੱਕ ਆਪਣਾ ਮੂੰਹ ਜਿਹੜਾ ਉਹ ਢੱਕ ਕੇ ਅੰਦਰ ਜਾਂਦੇ ਰਹੇ, ਕਿਉਂਕਿ ਪਰਕਰਮਾਂ ਦੇ ਵਿੱਚੋਂ ਇੰਨੀ ਜ਼ਿਆਦਾ ਬੋ ਜਿਹੜੀ ਉਹ ਆ ਰਹੀ ਸੀ। ਔਰ ਬਾਅਦ ਵਿੱਚ ਸੱਤ ਜੂਨ ਵਾਲੇ ਦਿਨ ਜਿਹੜਾ ਸੀ ਫਿਰ ਨਗਰ ਨਿਗਮ ਦੀਆਂ ਗੱਡੀਆਂ ਕੂੜਾ ਢੋਣ ਵਾਲੀਆਂ ਉਹ ਸੱਦੀਆਂ ਗਈਆਂ, ਕੁਝ ਭੰਗੀ ਸੱਦੇ ਗਏ, ਉਹਨਾਂ ਨੂੰ ਸ਼ਰਾਬ ਪਿਲਾਈ ਗਈ ਔਰ ਉਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ, ਆ ਸਾਰੀਆਂ ਲਾਸ਼ਾਂ ਜਿਹੜੀਆਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਔਰ ਫਿਰ ਨਾਲ ਹੀ ਕਿਹਾ ਗਿਆ ਵੀ ਇਸ ਲਾਸ਼ ਦੇ ਵਿੱਚੋਂ ਜੋ ਕੁਝ ਵੀ ਨਿਕਲਦਾ ਹੈ, ਕੋਈ ਪੈਸਾ ਨਿਕਲੇ, ਕੋਈ ਸੋਨਾ ਨਿਕਲੇ, ਜੋ ਕੁਝ ਨਿਕਲਦਾ ਉਹ ਤੁਹਾਡਾ, ਔਰ ਨਾਲੇ ਤੁਹਾਨੂੰ ਹੋਰ ਇਨਾਮ ਦਿੱਤੇ ਜਾਣਗੇ, ਇਹ ਸਾਰੀਆਂ ਲਾਸ਼ਾਂ ਜਿਹੜੀਆਂ ਇਹਨਾਂ ਨੂੰ ਕੱਢਿਆ ਜਾਵੇ। ਤਾਂ ਫਿਰ ਸ਼੍ਰੀ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਜਿਹੜੀਆਂ ਪਈਆਂ ਹੋਈਆਂ ਸਿੱਖਾਂ ਦੀਆਂ ਲਾਸ਼ਾਂ ਸੀ, ਸਰੀਰ ਸੀ, ਉਹਨਾਂ ਸਾਰਿਆਂ ਨੂੰ ਨਗਰ ਨਿਗਮ ਦੀਆਂ ਕੂੜਾ ਢੋਣ ਵਾਲੀਆਂ ਗੱਡੀਆਂ ਦੇ ਵਿੱਚ ਲੱਦ ਕੇ ਜਿਹੜਾ ਉਹ ਬਾਹਰ ਕੱਢਿਆ ਜਾਂਦਾ ਹੈ। ਫਿਰ ਥੋੜ੍ਹੀ ਥੋੜ੍ਹੀ ਸਾਫ਼ ਸਫਾਈ ਕੀਤੀ ਜਾਂਦੀ ਹੈ ਔਰ ਫਿਰ ਆਖਰਕਾਰ ਅੱਠ ਜੂਨ ਵਾਲੇ ਦਿਨ ਜਿਹੜਾ ਹੈ ਦੁਬਾਰਾ ਤੋਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਨੂੰ ਜਿਹੜਾ ਉਹ ਪ੍ਰਕਾਸ਼ਮਾਨ ਕੀਤਾ ਜਾਂਦਾ ਹੈ। ਔਰ ਉਸ ਦਿਨ ਵੀ ਜਿਹੜਾ ਵਾ ਗੋਲੀਬਾਰੀ ਜਿਹੜੀ ਉਹ ਹੋ ਰਹੀ ਸੀ, ਗੋਲੀ ਚੱਲ ਰਹੀ ਸੀ। ਔਰ ਫਿਰ ਸਿੱਖਾਂ ਦੇ ਜ਼ਖਮਾਂ ਦੇ ਉੱਪਰ ਮਲਮ ਲਾਉਣ ਵਾਸਤੇ ਔਰ ਅੱਠ ਜੂਨ ਤੋਂ ਜਿਹੜਾ ਸੀ ਰੇਡੀਓ ਦੇ ਉੱਪਰ ਸਿੱਧਾ ਪ੍ਰਸਾਰਣ ਜਿਹੜਾ ਉਹ ਲੋਕਾਂ ਨੇ ਸੁਣਨਾ ਸ਼ੁਰੂ ਕੀਤਾ। ਔਰ ਇੱਥੋਂ ਤੱਕ ਕਿ ਇੱਕ ਪਾਸੇ ਅੱਠ ਜੂਨ ਵਾਲੇ ਦਿਨ ਰੇਡੀਓ ਦੇ ਉੱਪਰ ਸ਼੍ਰੀ ਦਰਬਾਰ ਸਾਹਿਬ ਤੋਂ ਲਾਈਵ ਗੁਰਬਾਣੀ ਕੀਰਤਨ ਆ ਰਿਹਾ ਸੀ ਔਰ ਉਹਦੇ ਵਿੱਚ ਜਿਹੜਾ ਵਾ ਉਹ ਗੋਲੀ ਚੱਲਣ ਦੀ ਆਵਾਜ਼ ਵੀ ਜਿਹੜੀ ਉਹ ਆ ਰਹੀ ਸੀ। ਅੱਠ ਜੂਨ ਵਾਲੇ ਦਿਨ ਹੀ ਫਿਰ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਵੇਖਣ ਵਾਸਤੇ ਆਉਂਦੇ ਹੈ। ਜਦੋਂ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਆਉਂਦੇ ਹੈ ਤਾਂ ਉਸ ਵੇਲੇ ਦੇ ਨਾਲ ਉਹਨਾਂ ਦੇ ਉੱਪਰ ਛਤਰੀ ਤਾਣ ਕੇ ਚੱਲ ਰਿਹਾ ਜਿਹੜਾ ਇੱਕ ਫੌਜੀ ਜਰਨੈਲ ਸੀ, ਇੱਕ ਸਿੱਖ ਨੌਜਵਾਨ ਨੇ ਜਿਹੜਾ ਸੀ ਉਹ ਗੋਲੀ ਮਾਰੀ ਔਰ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੇ ਬਚ ਗਿਆ, ਪਰ ਉਹਦਾ ਜਿਹੜਾ ਸਾਥੀ ਸੀ ਉਹਦੇ ਗੋਲੀ ਜਿਹੜੀ ਉਹ ਵੱਜ ਜਾਂਦੀ ਹੈ। ਬਾਅਦ ਵਿੱਚ ਸਿੱਖ ਨੌਜਵਾਨ ਜਿਹੜਾ ਸੀ ਉਹ ਵੀ ਸ਼ਹੀਦ ਹੋ ਜਾਂਦਾ ਹੈ। ਉਹਨੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੀ ਹੋਈ ਤਬਾਹੀ ਵੇਖੀ ਔਰ ਢੱਠਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵੇਖਿਆ, ਸ਼੍ਰੀ ਦਰਬਾਰ ਸਾਹਿਬ ਜਿਹੜਾ ਵੇਖਿਆ। ਹਾਲਾਂਕਿ ਇਹ ਸਾਰਾ ਕੁਝ ਹੁਣ ਸਿੱਖਾਂ ਦੇ ਜ਼ਖਮਾਂ ਦੇ ਉੱਪਰ ਮਲਮ ਲਾਉਣ ਵਾਸਤੇ ਕੀਤਾ ਜਾ ਰਿਹਾ ਸੀ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਪਿਆ ਸੀ ਔਰ ਉਸ ਵੇਲੇ ਵੀ ਜਿਹੜਾ ਵਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਆਪਣੀ ਕੁਰਸੀ ਨੂੰ ਜੱਫਾ ਮਾਰ ਕੇ ਬੈਠਾ ਰਿਹਾ, ਉਹਨੇ ਆਪਣੀ ਕੁਰਸੀ ਨੂੰ ਜਿਹੜਾ ਨਹੀਂ ਛੱਡਿਆ। ਉੱਨੀ ਸੌ ਚੁਰਾਸੀ ਨਵੰਬਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਔਰ ਗਿਆਨੀ ਜੈਲ ਸਿੰਘ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਰਿਹਾ, ਪਰ ਉਹਨੇ ਕੁਰਸੀ ਨੂੰ ਜੱਫਾ ਮਾਰੀ ਰੱਖਿਆ, ਉਹਨੇ ਕੁਰਸੀ ਨੂੰ ਨਹੀਂ ਛੱਡਿਆ। ਇਹਦੇ ਨਾਲ ਦੁਨੀਆ ਦੇ ਵਿੱਚ ਇੱਕ ਸੰਦੇਸ਼ ਗਿਆ, ਵੇਖੋ ਦੇਸ਼ ਦਾ ਰਾਸ਼ਟਰਪਤੀ ਤੇ ਇੱਕ ਸਿੱਖ ਹੈ ਔਰ ਸਿੱਖਾਂ ਦੇ ਉੱਪਰ ਕਿਹੜਾ ਜ਼ੁਲਮ ਹੋ ਸਕਦਾ ਹੈ। ਔਰ ਇਹੀ ਸਰਕਾਰ ਜਿਹੜਾ ਉਹ ਕਰਨਾ ਚਾਹੁੰਦੀ ਸੀ, ਦੱਸਣਾ ਚਾਹੁੰਦੀ ਸੀ ਕਿ ਰਾਸ਼ਟਰਪਤੀ ਅਸੀਂ ਸਿੱਖ ਬਣਾਇਆ, ਫਿਰ ਸਿੱਖਾਂ ਨੂੰ ਕਿਹੜਾ ਖਤਰਾ ਹੋ ਸਕਦਾ। ਜਾਣ ਬੁੱਝ ਕੇ ਗਿਆਨੀ ਜੈਲ ਸਿੰਘ ਦੇ ਮੋਢੇ ਦੇ ਉੱਪਰ ਰੱਖ ਕੇ ਜਿਹੜਾ ਇਹ ਸਾਰਾ ਕੁਝ ਕੀਤਾ ਗਿਆ ਔਰ ਉਹ ਅੱਗੇ ਹੋ ਕੇ ਸਾਰੇ ਕੁਝ ਦੀ ਭੂਮਿਕਾ ਜਿਹੜੀ ਉਹ ਨਿਭਾਉਂਦਾ ਰਿਹਾ। ਹੁਣ ਸਰਕਾਰ ਚਾਹੁੰਦੀ ਸੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਦੇ ਜ਼ਖਮਾਂ ਦੇ ਉੱਪਰ ਮਲਮ ਲਾ ਦਿੱਤੀ ਜਾਵੇ। ਉਹਦੇ ਵਾਸਤੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਆਪਣੇ ਮੰਤਰੀ ਬੂਟਾ ਸਿੰਘ ਨੂੰ ਕਿਹਾ ਵੀ ਤੂੰ ਜਾ ਕੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਕਹਿ ਵੀ ਦਰਬਾਰ ਜਿਹੜਾ ਅਕਾਲ ਤਖਤ ਸਾਹਿਬ ਹੈ ਉਹਨੂੰ ਦੁਬਾਰਾ ਬਣਾ ਦਿੱਤਾ ਜਾਏ, ਉਹਦੀ ਮੁਰੰਮਤ ਕਰਾ ਦਿੱਤੀ ਜਾਏ। ਬੂਟਾ ਸਿੰਘ ਜਿਹੜਾ ਸੀ ਉਹ ਬਾਬਾ ਖੜਕ ਸਿੰਘ ਦਾ ਬੜਾ ਸ਼ਰਧਾਲੂ ਸੀ। ਬੂਟਾ ਸਿੰਘ ਦੌੜਿਆ ਹੋਇਆ ਦਿੱਲੀ ਤੋਂ ਆਇਆ ਔਰ ਉਹ ਬਾਬਾ ਖੜਕ ਸਿੰਘ ਦੇ ਡੇਰੇ ਦੇ ਵਿੱਚ ਗਿਆ। ਜਦੋਂ ਹੀ ਬਾਬਾ ਖੜਕ ਸਿੰਘ ਦੇ ਡੇਰੇ ਦੇ ਵਿੱਚ ਬੂਟਾ ਸਿੰਘ ਗਿਆ, ਬਾਬਾ ਖੜਕ ਸਿੰਘ ਨੇ ਬਿਨਾਂ ਕੋਈ ਗੱਲ ਸੁਣਿਆ ਬੂਟੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਬੂਟਾ ਸਿੰਘ ਨੇ ਬੜਾ ਜ਼ੋਰ ਲਾਇਆ ਕਿ ਮੇਰੀ ਇੱਕ ਵਾਰ ਬੇਨਤੀ ਤਾਂ ਸੁਣੀ ਜਾਵੇ, ਪਰ ਬਾਬਾ ਖੜਕ ਸਿੰਘ ਹੁਣਾਂ ਨੇ ਉਹਦੀ ਕੋਈ ਗੱਲ ਨਹੀਂ ਸੁਣੀ। ਜਦੋਂ ਬੂਟਾ ਸਿੰਘ ਨੇ ਕਿਹਾ ਕਿ ਤੁਸੀਂ ਦਰਬਾਰ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਦਿਓ, ਤਾਂ ਉਸ ਵੇਲੇ ਬਾਬਾ ਖੜਕ ਸਿੰਘ ਕਹਿੰਦੇ ਆ ਪਹਿਲਾਂ ਫੌਜ ਨੂੰ ਬਾਹਰ ਕੱਢਿਆ ਜਾਏ।
ਤਾਂ ਉਸ ਵੇਲੇ ਦੇ ਨਾਲ ਜਿਹੜਾ ਬੂਟਾ ਸਿੰਘ ਸੀ, ਹੋਰ ਵੀ ਬੜੇ ਕਾਰ ਸੇਵਾ ਵਾਲੇ ਜਿਹੜੇ ਸੰਤ ਮਹਾਂਪੁਰਸ਼ ਸੀ, ਉਹਨਾਂ ਦੇ ਕੋਲ ਗਿਆ, ਪਰ ਕਿਸੇ ਨੇ ਉਹਦੀ ਗੱਲ ਨਹੀਂ ਸੁਣੀ। ਸਾਰਿਆਂ ਨੇ ਇਹੋ ਸ਼ਰਤ ਰੱਖੀ, ਪਹਿਲਾਂ ਫੌਜ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚੋਂ ਬਾਹਰ ਕੱਢਿਆ ਜਾਏ, ਫਿਰ ਸਿੱਖ ਪੰਥ ਦੀ ਮਰਜ਼ੀ ਹੋਏਗੀ, ਉਹ ਆਪਣੀ ਮਰਜ਼ੀ ਨਾਲ ਕਿਵੇਂ ਅਕਾਲ ਤਖਤ ਸਾਹਿਬ ਦੀ ਇਮਾਰਤ ਬਣਾਉਣਾ ਚਾਹਣ ਉਹ ਬਣਾ ਸਕਦੇ ਆ। ਤਾਂ ਫਿਰ ਉਸ ਵੇਲੇ ਇੱਕ ਨਿਹੰਗ ਸੰਤਾ ਸਿੰਘ ਨੂੰ ਅੱਗੇ ਲਾ ਕੇ, ਜਿਹਨੇ ਲਾਲਚ ਦੇ ਵਿੱਚ ਆਣ ਕੇ ਇਹ ਸੇਵਾ ਜਿਹੜੀ ਕਰਨੀ ਪ੍ਰਵਾਨ ਕਰ ਲਈ, ਭਾਵੇਂ ਕਿ ਅਕਾਲ ਤਖਤ ਸਾਹਿਬ ਤੋਂ ਉਹਨੂੰ ਛੇਕ ਵੀ ਦਿੱਤਾ ਗਿਆ, ਪਰ ਉਹਨੇ ਪੰਥ ਦੇ ਇਹਨਾਂ ਹੁਕਮਨਾਮਿਆਂ ਦੀ ਕੋਈ ਪਰਵਾਹ ਨਹੀਂ ਕੀਤੀ। ਸਰਕਾਰੀ ਸਰਪ੍ਰਸਤੀ ਹੇਠ ਫਿਰ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਜਿਹੜਾ ਉਹ ਬਣਾਇਆ ਗਿਆ। ਭਾਵੇਂ ਕਿ ਬਾਅਦ ਵਿੱਚ ਪੰਥ ਨੇ ਉਸ ਇਮਾਰਤ ਨੂੰ ਪ੍ਰਵਾਨ ਨਹੀਂ ਕੀਤਾ, ਦੁਬਾਰਾ ਫਿਰ ਸਿੱਖਾਂ ਨੇ ਢਾਹ ਕੇ ਉੱਨੀ ਸੌ ਛਿਆਸੀ ਦੇ ਵਿੱਚ ਤੇ ਦੁਬਾਰਾ ਇਮਾਰਤ ਜਿਹੜੀ ਉਹ ਬਣਾਈ ਸੀ। ਸ਼੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਰੋਸ ਵਜੋਂ ਬਹੁਤ ਸਾਰੇ ਸਿੱਖਾਂ ਨੇ ਆਪਣੇ ਅਵਾਰਡ ਵਾਪਸ ਕਰ ਦਿੱਤੇ ਔਰ ਆਪਣੀਆਂ ਨੌਕਰੀਆਂ ਨੂੰ ਲੱਤ ਮਾਰ ਦਿੱਤੀ ਸੀ। ਇਹਨਾਂ ਦੇ ਵਿੱਚੋਂ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ, ਜਿਹੜੇ ਨਾਰਵੇ ਦੇ ਵਿੱਚ ਅੰਬੈਸਡਰ ਸੀ, ਉਹਨਾਂ ਨੇ ਜਿਹੜਾ ਸੀ ਆਪਣੀ ਨੌਕਰੀ ਤੋਂ ਤਿਆਗ ਪੱਤਰ ਦੇ ਦਿੱਤਾ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਸੀ ਆਪਣੀ ਉਸ ਵੇਲੇ ਜਿਹੜੀ ਸੀਟ ਸੀ ਉਹਦੇ ਤੋਂ ਅਸਤੀਫਾ ਦੇ ਦਿੱਤਾ ਔਰ ਭਗਤ ਪੂਰਨ ਸਿੰਘ ਜਿਹੜੇ ਸਨ, ਉਹਨਾਂ ਨੂੰ ਮਿਲਿਆ ਹੋਇਆ ਪਦਮ ਸ਼੍ਰੀ ਦਾ ਅਵਾਰਡ ਜਿਹੜਾ ਸੀ ਉਹਨਾਂ ਨੇ ਸਰਕਾਰ ਨੂੰ ਵਾਪਸ ਕਰ ਦਿੱਤਾ। ਇਸੇ ਤਰ੍ਹਾਂ ਜਿਹੜੇ ਪ੍ਰਸਿੱਧ ਇਤਿਹਾਸਕਾਰ ਸਰਦਾਰ ਖੁਸ਼ਵੰਤ ਸਿੰਘ ਸਨ, ਉਹਨਾਂ ਨੇ ਵੀ ਆਪਣਾ ਅਵਾਰਡ ਜਿਹੜਾ ਸੀ ਵਾਪਸ ਕਰ ਦਿੱਤਾ। ਡਾਕਟਰ ਗੰਡਾ ਸਿੰਘ ਉਹਨਾਂ ਨੇ ਆਪਣਾ ਅਵਾਰਡ ਜਿਹੜਾ ਸੀ ਉਹ ਵੀ ਸਰਕਾਰ ਨੂੰ ਵਾਪਸ ਕਰ ਦਿੱਤਾ ਸੀ। ਅਜੀਤ ਅਖਬਾਰ ਦੇ ਐਡੀਟਰ ਡਾਕਟਰ ਸਾਧੂ ਸਿੰਘ ਹਮਦਰਦ ਹੋਣਾ ਨੇ ਵੀ ਆਪਣਾ ਅਵਾਰਡ ਜਿਹੜਾ ਉਹ ਭਾਰਤ ਸਰਕਾਰ ਨੂੰ ਵਾਪਸ ਕਰ ਦਿੱਤਾ ਸੀ। ਤਾਂ ਇਹ ਸੀ june ਉੱਨੀ ਸੌ ਚੁਰਾਸੀ ਦੇ ਦੌਰਾਨ ਹੋਈ ਫੌਜੀ ਕਾਰਵਾਈ ਔਰ ਸਿੱਖਾਂ ਦੇ ਉੱਪਰ ਹੋਏ ਹਮਲੇ ਦੀ ਦਾਸਤਾਨ। ਬਹੁਤ ਭਿਆਨਕ ਦਾਸਤਾਨ ਹੈ। ਬੇਰਹਿਮੀ ਦੇ ਨਾਲ ਸਿੱਖਾਂ ਦਾ ਜਿਹੜਾ ਉਹ ਕਤਲੇਆਮ ਹੋਇਆ ਸੀ। ਇਸ ਚੁਰਾਸੀ ਨੂੰ ਨਾ ਸਿੱਖ ਕਦੇ ਭੁੱਲਿਆ ਹੈ ਤੇ ਨਾ ਕਦੇ ਭੁੱਲ ਹੀ ਸਕੇਗਾ। ਔਰ ਦੁਖਾਂਤ ਇਸ ਗੱਲ ਦਾ ਹੈ, ਅੱਜ ਇਕਤਾਲੀ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਿੱਖਾਂ ਨੂੰ ਕੋਈ ਇਨਸਾਫ ਜਿਹੜਾ ਉਹ ਨਹੀਂ ਮਿਲ ਸਕਿਆ। ਸਤਿਗੁਰੂ ਸਾਹਿਬ ਦੇ ਅੱਗੇ ਅਰਦਾਸ ਹੈ, ਉਹ ਕੌਮ ਦੀ ਆਪ ਹੀ ਜਿਹੜੀ ਉਹ ਬੌੜੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।